ਮੈਨੂੰ ਵੀ ਬਹੁਤ ਸਾਰੇ ਕਲਾਕਾਰਾਂ ਦੇ ਫੋਨ ਆਏ। ਐਮੀ ਵਿਰਕ ਹੋਣਾਂ ਸਾਨੂੰ ਇੱਥੇ ਉਹ ਭੇਜੇ, ਫੀਡ ਭੇਜੀ ਸੀਗੀ, ਅਚਾਰ ਭੇਜਿਆ ਸੀਗਾ, ਅੰਮ੍ਰਿਤ ਨੇ ਭੇਜਿਆ, ਹੋਰ ਵੀ ਬਹੁਤ ਲੋਕਾਂ ਦੇ ਮਤਲਬ ਫੋਨ ਆਏ। ਤੇ ਮੈਂ ਇੱਕ ਗੱਲ ਉਹਨਾਂ ਨੂੰ ਕਹਿੰਦਾ ਸੀ, ਮੈਂ ਕਿਹਾ ਯਾਰ ਖੁਸ਼ੀ ਨਾਲ ਭੇਜ ਦਿਓ ਕਿ ਇੱਕ ਟੈਰਰ ਹੈ, ਇਹ ਅੱਤਵਾਦ ਹੈ, ਇੱਕ ਦਬਾਅ ਹੈ ਕਿ ਜੇ ਕਿਸੇ ਨੇ ਭੇਜਿਆ ਨਹੀਂ, ਤੂੰ ਪੰਜਾਬ ਦਾ ਪੁੱਤ ਹੀ ਨਹੀਂ, ਥੱਲੇ ਗਾਲਾਂ ਕੱਢਣੀਆਂ ਸ਼ੁਰੂ ਕਰ ਦੋ, ਡਰ ਨਾਲ ਭੇਜੇ ਗਏ। ਕਈਆਂ ਨੇ ਕਹਿ ਦਿੱਤਾ ਮੈਂ 200 ਘਰ ਜਿਹੜਾ ਉਹ ਗੋਦ ਲੈਣਾ। 200 ਘਰ ਗੋਦ ਲੈਣ ਦਾ ਮਤਲਬ ਪਤਾ ਕੀ ਹੈ? 20 ਕਰੋੜ ਰੁਪਈਆ। 10 ਲੱਖ ਤੋਂ ਥੱਲੇ ਤੁਸੀਂ ਕੀ ਗੋਦ ਲੈ ਲਓਗੇ ਕਿਸੇ ਦਾ? ਜੇ ਕਿਸੇ ਦਾ ਘਰ ਕੋਈ ਸਟਾਰ ਗੋਦ ਲਊਗਾ, ਉਹਨੂੰ ਦੋ ਕਮਰੇ ਵੀ ਪਾ ਕੇ ਦਊਗਾ, ਉਹਨੂੰ ਕਿਚਨ ਵੀ ਦਊਗਾ, ਉਹਨੂੰ ਮਤਲਬ ਆਰਟੀਫਿਸ਼ਲ ਜਾਤੇ ਪਾ ਨਹੀਂ ਦਊਗਾ ਵੀ ਇਹ ਫਲਾਣੇ ਬੰਦੇ ਨੇ ਗੋਦ ਲਿਆ, ਉਹਦੇ ਪਰਿਵਾਰ ਦਾ ਵੀ ਖਰਚਾ ਚੁੱਕੋਗੇ, ਉਹਦੇ ਬੱਚਿਆਂ ਦਾ ਵੀ ਖਰਚਾ ਚੁੱਕੋਗੇ। 20 ਕਰੋੜ ਰੁਪਈਆ ਬਣਦਾ। ਦਿਲਜੀਤ ਹੋਣਾਂ ਕਹਿ ਤਾ ਮੈਂ ਕਿੰਨੇ ਪਿੰਡ ਲੈਣੇ ਨੇ, ਹਨਾ? ਮੈਂ ਇਹ ਸਿਰਫ ਦਬਾਅ ਹੇਠ ਕਿਹਾ ਗਿਆ ਯਾਰ, ਇਹ ਪੋਸੀਬਲ ਨਹੀਂ ਹੈ, ਇਹ ਚੀਜ਼ਾਂ ਨਹੀਂ ਮਤਲਬ ਇੰਪਲੀਮੈਂਟ ਨਹੀਂ ਹੋ ਸਕਦੀਆਂ। ਤੁਸੀਂ ਜਿੱਡੇ ਮਰਜ਼ੀ ਧਨਾਢ ਹੋਵੋ, ਇੱਕ ਦਬਾਅ ਬਣਾਇਆ ਜਾਂਦਾ, ਇਹ ਵੀ ਨਹੀਂ ਹੋਣਾ ਚਾਹੀਦਾ ਵੀ ਮਤਲਬ ਯਾਰ ਕੁਛ ਕਿਸੇ ਦੀ ਸ਼ਰਧਾ ਹੈ, ਕਿਸੇ ਨੇ ਸਾਥ ਦੇਣਾ ਤੇ ਮਰਜ਼ੀ ਨਾਲ ਦਵੇ ਨਾ। ਉਹਨਾਂ ਲੋਕਾਂ ਨੂੰ ਭੰਡ ਦੇਣਾ, ਉਹਨਾਂ ਦਾ ਜਲੂਸ ਕੱਢ ਦੇਣਾ, ਪੰਜਾਬੀ ਨਹੀਂ, ਮੈਨੂੰ ਥੋੜ੍ਹੀਆਂ ਚੀਜ਼ਾਂ ਹਰਟ ਕਰਦੀਆਂ ਨੇ ਕਿ ਨਹੀਂ ਯਾਰ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅਗਲੇ ਦੀ ਮਰਜ਼ੀ ਹੈ, ਉਹਦੇ ਸਟਾਰ ਚੱਲੇ ਨੇ, ਉਹਨੇ ਕਮਾਇਆ, ਉਹਨੇ ਜ਼ਿੰਦਗੀ ਦਾ ਸਟਰਗਲ ਕੀਤਾ, ਇਸ ਤਰੀਕੇ ਨਹੀਂ ਕਰਨਾ ਚਾਹੀਦਾ। ਮਤਲਬ ਇਹ ਵੀ ਇੱਕ ਵੱਖਰਾ ਹੀ ਟੈਰਰ ਚੱਲਿਆ, ਹੋੜ ਚੱਲੀ ਵੀ ਯਾਰ ਮੈਂ ਨਾ ਪਿੱਛੇ ਰਹਿ ਜਾਂ, ਮੇਰੀ ਫੋਟੋ ਨਾ, ਮਤਲਬ ਮੇਰਾ ਯੋਗਦਾਨ ਜਿਹੜਾ ਉਹ ਸ਼ਾਇਦ ਨਜ਼ਰ ਹੀ ਨਾ ਆਵੇ। ਮਤਲਬ ਮੈਨੂੰ ਬਹੁਤ ਸਾਰੇ ਕਲਾਕਾਰਾਂ ਦੇ ਫੋਨ ਆਏ ਤੇ ਉਹਨਾਂ ਦੇ ਮਨ 'ਚ ਮੈਨੂੰ ਡਰ ਝਲਕਦਾ ਸੀਗਾ ਵੀ ਯਾਰ ਇਹ ਮਤਲਬ ਡਰ ਹੈ, ਉਹ ਨਹੀਂ ਹੋਣਾ ਚਾਹੀਦਾ। ਮਤਲਬ।